ਮੇਰੀ ਆਵਾਜ਼ ਨਹੀਂ ਬਾਹਲੀ ਸੋਹਣੀ, ਦੇਖ ਮੈਂ ਕਿਸੇ ਗਾਉਣੋਂ ਨਹੀਂ ਹਟਦੀ ਹੁੰਦੀ, ਮੈਂ ਗਾ ਲੈਂਦੀ ਹੁੰਦੀ।
ਨਹੀਂ, ਕੋਈ ਗੱਲ ਨਹੀਂ। ਨਹੀਂ, ਆਪਾਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਹੈਗੀ ਐ ਇੰਨੀ।
ਹੈਗੀ ਹੈ। ਚਲੋ, ਠੀਕ ਹੈ। ਸ਼ਹਿਰ ਗਿਆ ਸੀ ਦਿਉਰਾ ਕਰਦਾ ਬਣ
ਕੇ ਮੋੜੀ ਤੂੰ।
ਹਾਏ ਸੌਦਾ ਪੱਤਾ ਲੈਣ ਲਈ ਅੱਜ
ਮੱਲੋ ਜੋਰੀ ਤੂੰ।
ਖਾਲੀ ਕਾਹਤੋਂ ਆ ਗਿਆ ਮੈਨੂੰ ਦੱਸ ਦੇ ਬੀਬਾ ਵੇ। ਹਾਏ 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਫਿਰ ਅੱਗੋਂ ਦਿਓਰ ਪਤਾ ਕੀ ਕਹਿੰਦਾ? ਕਹਿੰਦਾ, ਕੀ ਦੱਸਾਂ ਹੱਡ ਬੀਤੀ, ਉਲਟਾ ਪੰਗਾ ਪੈ ਗਿਆ ਨੀ।
ਹਾਏ ਪੰਗਾ ਪੈ ਗਿਆ ਨੀ।
ਮੈਂ ਤੇ ਆਪਣਾ ਝੁੱਗਾ ਚੌੜ
ਕਰਾ ਕੇ ਬਹਿ ਗਿਆ ਨੀ। ਤੁਹਾਨੂੰ ਮਿਲਾਉਂਦੇ ਸਾਡੇ ਕਲਾਕਾਰਾਂ ਦੇ ਢੇਰ ਨਾਲ। ਕੈਸੇ ਹੋ?
ਠੀਕ ਹੈ, ਵਧੀਆ, ਤੁਸੀਂ ਦੱਸੋ ਸਾਰੇ?
ਬਾ ਵਧੀਆ, ਕੀ ਬਣਾਈ ਜਾਂਦੇ ਹੋ?
ਪਹਿਲਾਂ ਇਹ ਸਾਡੀ ਇੱਜ਼ਤ ਕਰਦਾ ਬਈ, ਤੂੰ ਸਾਡੀ ਬੇਇੱਜ਼ਤੀ ਕਰਦਾ।
ਕਿਉਂ?
ਹਾਂ, ਐਂ ਕਿ ਵੀ ਸਾਡੇ ਪਿਆਰੇ ਪਿਆਰੇ ਕਲਾਕਾਰ ਜਿਹੜੇ ਇੰਨਾ
ਸਾਡੇ ਪਿਆਰੇ ਪਿਆਰੇ ਕਲਾਕਾਰਾਂ ਦਾ ਢੇਰ।
ਕੰਮ ਕਰਕੇ ਚੱਲੇ ਨੇ, ਪਹੁੰਚੇ ਆ, ਅਗਲਾ ਕਲਚਰ ਲਾਉਣ ਦਾ ਟਾਈਮ ਨਹੀਂ ਮਿਲਿਆ, ਸਿੰਦਰਿਆ ਹੁਣ ਲਾਉਣੀ ਹੈ।
ਅੱਛਾ, ਨਹੀਂ, ਹੁਣ ਮੈਨੂੰ ਐਂ ਦੱਸਣਾ ਵੀ ਮੈਂ ਐਂ ਕਹਿ ਦਾਂ ਵੀ ਪਿਆਰੇ ਪਿਆਰੇ ਕਲਾਕਾਰਾਂ ਦਾ ਢੇਰ।
ਨਾ, ਢੇਰ ਨਹੀਂ ਕਹਿਣਾ।
ਹਾਂ।
ਅਗਲਾ ਇਹ ਕਹਿੰਦਾ ਹੁੰਦਾ ਹੈ, ਕੂੜੇ ਦਾ ਢੇਰ, ਤੂੰ ਸਾਡੀ ਗਲਤ ਪਰਿਭਾਸ਼ਾ।
ਇਹ ਕੀ ਕਰ ਰਹੇ ਹੋ ਬੱਚਿਓ?
ਅਸੀਂ ਹੁਣ ਵੀਡੀਓ ਬਣਾਉਣ ਦੀ ਤਿਆਰੀ ਕਰ ਰਹੇ ਹਾਂ ਤੇ ਮਾਈਕ ਲਾ ਰਹੇ ਹਾਂ। ਮਾਈਕ ਲਾ ਰਹੇ ਹਾਂ, ਫੋਨ ਸਾਡੇ ਕੋਲ ਹੈ ਨਹੀਂ।
ਅੱਛਾ, ਫਿਰ ਫੋਨ ਕਿੱਥੋਂ ਲੈ ਕੇ ਆਣਾ?
ਫੋਨ ਜਿਹਦੇ ਤੁਸੀਂ ਵਲੌਗ ਬਣਾ ਰਹੇ ਹੋ।
ਓਕੇ।
ਇਹ ਨੇ ਵਾਰਸ ਸਰਦਾਰਾਂ ਦੇ, ਹੈਂ, ਇਹ ਬੜੀ ਮਸਤੀ ਨਾਲ ਕੰਮ ਕਰਦੇ ਆ। ਵੇਖ ਲਾ ਵਿਚਾਰੇ ਇਕੱਲੇ ਮਾਈਕਾਂ ਦੇ ਸਿਰ ਤੇ ਹੀ ਬੈਠੇ ਆ।
ਹਾਂ।
ਹੈਂ?
ਊਂ ਤਾਂ ਪਹਿਲੇ ਕੱਖ ਨਹੀਂ, ਇਕੱਲਾ ਮਾਈਕ ਹੀ ਆ।
ਮਾਈਕ, ਮਾਈਕ।
ਸਰਦਾਰੀ ਬਾਈਕਾਂ
ਨਹੀਂ, ਅੱਜ ਵੈਸੇ ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਾਰ ਕਰਦੇ ਹੋ, ਤੇ ਮੈਂ ਕਿਹਾ ਵੀ ਤੁਸੀਂ ਬਾਊਂਸਰ ਰੱਖੋ।
ਅੱਛਾ।
ਥੋੜਾ ਜਿਹਾ ਆਪਦੇ ਆਪ ਨੂੰ ਅਪਗ੍ਰੇਡ ਕਰੋ। ਮੈਂ ਕਿਹਾ ਦੋ ਬਾਊਂਸਰ ਚਾਹੀਦੇ ਆ ਬਾਈ ਨੂੰ।
ਹਾਂ।
ਬਰਾਟ ਮਾਹਲ ਨੂੰ।
ਅੱਛਾ, ਮੈਨੂੰ ਕਾਸ ਤੋਂ?
ਹਾਂ, ਦੋ, ਫਿਰ ਤੇਰੀ ਦਿੱਖ ਨੂੰ ਵੇਖ ਕੇ ਚਾਹੀਦੇ ਆ ਤੈਨੂੰ।
ਓਕੇ, ਠੀਕ ਹੈ।
ਤੇ ਇਹ ਭਾਵੇਂ ਆਪਦਾ ਇੱਕ ਇੱਕ ਹੀ ਰੱਖ ਲੈਣ, ਇਹਨਾਂ ਲਈ ਇੱਕ ਬਹੁਤ ਹੈ।
ਠੀਕ ਹੈ, ਠੀਕ ਹੈ।
ਅਗਲੀ ਵਾਰੀ ਜਦੋਂ ਅਸੀਂ ਆਈਏ, ਹੈਂ? ਇੱਧਰ ਵਾਲੇ ਚਾਹੀਦੇ ਆ। ਇੱਕ ਡਾਈਟੀਸ਼ੀਅਨ ਚਾਹੀਦੀ ਹੈ।
ਹਾਂ।
ਪਰਸਨਲ ਅਸਿਸਟੈਂਟ ਚਾਹੀਦਾ ਹੈ।
ਠੀਕ ਹੈ ਜੀ।
ਦੋ ਬਾਊਂਸਰ ਚਾਹੀਦੇ ਆ, ਇੱਕ ਮੇਕਅਪ ਆਰਟਿਸਟ ਚਾਹੀਦਾ ਹੈ, ਇੱਕ ਵਲੌਗ ਬਣਾਉਣ ਲਈ ਤੁਹਾਡਾ ਨਾਲ ਬੰਦਾ ਚਾਹੀਦਾ ਹੈ।
ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ।
ਮਤਲਬ ਤੇਰੇ ਖਰਚੇ ਬਹੁਤ ਜ਼ਿਆਦਾ ਵੱਧ ਚੁੱਕੇ ਬਾਈ।
ਵੱਧ ਚੁੱਕੇ, ਵੱਧ ਚੁੱਕੇ। ਠੀਕ ਹੈ ਜੀ, ਬਹੁਤ ਅੱਛੀ ਗੱਲ ਕੀਤੀ ਹੈ ਮੈਮ ਨੇ। ਤੇ ਹੁਣ ਅਸੀਂ ਤੁਹਾਡੇ ਨਾਲ ਗੱਲ ਕਰਾਉਣੇ ਆ ਇੱਧਰ ਸਾਡੀ ਬਹੁਤ ਪਿਆਰੀ ਤੇ ਹਿੱਟ ਸਾਡੀ YouTube ਦੀ ਜੋੜੀ ਮਨਿੰਦਰ ਸਿੱਧੂ ਐਂਡ ਆਕਾਸ਼ ਚਹਿਲ। ਪਿੱਛੇ ਇਹਨਾਂ ਦੇ ਮਦਰ ਬੈਠੇ ਨੇ, ਇਹ ਵੀ ਵਿੱਚ ਅਦਾਵਾਂ ਦਿਖਾ ਰਹੇ ਨੇ। ਹਾਂ, ਮਗਰ ਬੈਠ ਕੇ।
ਮਤਲਬ ਇਹ ਡੁਪਲੀਕੇਟ ਮਦਰ।
ਹਾਂ, ਹਾਂ।
ਮਦਰ ਵੀ ਬੈਠੀ ਆ।
ਅਸਲੀ ਮਦਰ ਵੀ ਬੈਠੀ ਆ, ਉਹਦਾ ਮੂੰਹ ਇੱਧਰੋਂ ਦਿਖਾਵਾਂਗੇ ਅਸੀਂ ਦੂਜੇ ਫਰੇਮ ਚੋਂ। ਹਾਂਜੀ, ਕੀ ਕਹਿਣਾ ਚਾਹੋਗੇ kikker singh vlog ਵਾਸਤੇ ਤੇ ਵਿੱਕੀ ਲੰਬੀ ਦੇ ਵਲੌਗ ਵਾਸਤੇ?
ਜੀ, ਵਲੌਗ ਵਾਸਤੇ ਇਹੀ ਕਹਿਣਾ ਚਾਹੁੰਦੇ, ਬਹੁਤ ਸੋਹਣੇ ਵਲੌਗ ਹੁੰਦੇ ਆ।
ਮੈਨੂੰ ਪਤਾ ਅੱਜ ਕੀ ਚੈਨਲ ਆਇਆ, ਚੈਨਲ ਤੇ ਕੀ ਕਮੈਂਟ ਆਇਆ ਹੈ?
ਹਾਂ।
ਕਹਿੰਦੇ ਕਿੱਕਰਾਂ ਤੋਂ ਤੁੱਕੇ ਲਾਹੁਣ ਆ ਰਿਹਾ ਬਠਿੰਡੇ ਵਾਲਾ ਦਿਓ।
ਓ ਮਾਈ ਗੌਡ।
ਹਾਂ, ਸਹੁੰ ਲੱਗੇ ਆਪਣੇ ਚੈਨਲ ਤੇ ਕਿਸੇ ਦਾ ਮੰਜ਼ਿਲ ਤਕਦੀਰੇ ਦੀ, ਮਤਲਬ ਇਹ ਕਮੈਂਟ ਆਇਆ ਅੱਜ ਵਾਲੀ ਵੀਡੀਓ।
ਇਹ ਮੇਰੇ ਲਈ ਕੰਪਲੀਮੈਂਟ ਹੈ ਜਾਂ ਕੀ ਹੈ ਇਹ ਮੈਨੂੰ?
ਕੰਪਲੀਮੈਂਟ ਹੀ ਹੈ ਬਈ।
ਦਿਓ ਬਠਿੰਡੇ ਦਾ ਐਡਾ ਵੱਡਾ ਮਸ਼ਹੂਰ ਦਿਓ ਸੀ।
ਮਤਲਬ ਤਾਂ ਹੀ ਬਾਈ ਨੂੰ ਮੈਂ ਕਿਹਾ ਵੀ ਬਾਊਂਸਰ ਰੱਖ, ਲੋਕ ਤੇਰੇ
ਬਠਿੰਡੇ ਦੇ ਵਿੱਚ ਨਾ ਇੱਕ ਬਹੁਤ ਵੱਡਾ ਦਿਓ ਸੀ ਤੇ ਇਹਨੂੰ ਗੁਰੂ ਸਾਹਿਬ ਨੇ ਇੱਥੇ ਬੁਲਾ ਕੇ ਜਦੋਂ ਉਹ ਕੀਤਾ ਸੀਗਾ ਹਾਜੀ ਰਤਨ ਚੌਂਕ, ਜਿਹੜਾ ਹਾਜੀ ਰਤਨ ਗੁਰਦੁਆਰਾ ਹੈਗਾ, ਉੱਥੇ ਬੁਲਾਇਆ ਸੀ। ਬੁਲਾ ਕੇ ਫਿਰ ਉਹਨੂੰ ਮਤਲਬ ਕਿ ਉੱਥੇ, ਮੈਨੂੰ ਜ਼ਿਆਦਾ ਇਤਿਹਾਸ ਦਾ ਨਹੀਂ ਪਤਾ, ਪਰ ਉੱਥੇ ਬੁਲਾਇਆ ਗਿਆ ਸੀ। ਉਸ ਤੋਂ ਬਾਅਦ ਦਿਓ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਮੈਂ ਏਰੀਆ ਨਹੀਂ ਛੱਡਦਾ ਤੇ ਪਰ ਮੈਂ ਕਿਸੇ ਨੂੰ ਕੁਝ ਕਹਿੰਦਾ ਨਹੀਂ, ਮੈਂ ਖਤਮ ਹੋ ਜਾਊਂਗਾ। ਐਂ ਕਰਕੇ ਬਹੁਤ ਬਹੁਤ ਵੱਡਾ ਇਤਿਹਾਸ ਹੈ ਦਿਓ ਦਾ।
ਸੌਰੀ, ਮੈਨੂੰ ਨੀ ਇਹ ਚੀਜ਼ ਦਾ ਪਤਾ, ਮੈਂ ਤਾਂ ਸਮਝ, ਮੈਂ ਨਾ ਛੋਟੀ ਹੁੰਦੀ ਸੀ ਜਦੋਂ ਮੇਰੀ ਦਾਦੀ ਤੋਂ ਕਹਾਣੀਆਂ ਸੁਣਦੀ ਹੁੰਦੀ ਸੀ, ਮੇਰੀ ਪੜਦਾਦੀ ਤੋਂ, ਉਹ ਸਾਨੂੰ ਸੁਣਾਉਂਦੀ ਹੁੰਦੀ ਸੀ ਜਿੰਨ ਦੀਆਂ ਕਹਾਣੀਆਂ, ਦਿਓ ਦੀਆਂ ਕਹਾਣੀਆਂ।
ਹਾਂ।
ਮੈਨੂੰ ਤਾਂ ਇਹ ਕਿ ਵੀ ਲੋਕ ਡਰਦੇ ਹੈਗੇ, ਜਿਵੇਂ ਹੁਣ ਆਪਣੀ ਵੀਡੀਓ 'ਚ ਤਾਂ ਮੈਨੂੰ ਡਰਾ ਰੱਖਿਆ ਹੈਗਾ।
ਹਾਂ, ਹਾਂ, ਹਾਂ।
ਪਰ ਮੈਂ ਡਰਦੀ ਨਹੀਂ ਹੈਗੀ, ਕੋਈ ਵੀ ਤਰ੍ਹਾਂ ਮੁਕਾਬਲਾ ਕਰੂੰਗੀ ਡਟ ਕੇ।
ਨਹੀਂ, ਇਹ ਤਾਂ ਠੀਕ ਹੈ, ਪਰ ਇਹ ਗੱਲ ਸੱਚੀ ਹੈ, ਦਿਓ ਵਾਲੀ ਗੱਲ ਹੈ ਨਾ ਜਿਹੜੀ, ਇਹ ਮੇਰੇ ਖਿਆਲ ਜਿਹਨੇ ਕਮੈਂਟ ਕੀਤਾ ਜਾਂ ਤਾਂ ਬਠਿੰਡੇ ਏਰੀਏ ਦਾ ਹੀ ਬੰਦਾ ਹੋਊਗਾ।
ਹਾਂ।
ਹੈ ਨਾ? ਕਿਉਂਕਿ ਉਹਨੂੰ ਪਤਾ ਹੋਣਾ ਵੀ ਦਿਓ ਬਾਰੇ। ਠੀਕ ਹੈ ਜੀ। ਤੇ ਹੁਣ ਤੁਹਾਨੂੰ, ਤੁਸੀਂ ਦੱਸੋ, ਬੋਲੋ, ਕੁਝ ਕਹੋ।
ਨੰਨੇ ਮਹਿਮਾਨ ਦਿਖਾ ਦਿਓ ਸਾਡੇ।
ਲੈ, ਮੇਰਾ ਡਕਾਰ ਆ ਗਿਆ।
ਡਕਾਰ ਆ, ਰੋਟੀ ਖਾਧੀ ਸੀ ਦਰਸ਼ਕੋ, ਫਿਰ ਡਕਾਰ ਆਉਣਾ ਲਾਜ਼ਮੀ ਸੀਗਾ।
ਹਾਂ।
ਤਾਂ ਕਰਕੇ ਡਕਾਰ ਆਇਆ। ਤੁਸੀਂ ਦੱਸੋ ਕਮੈਂਟ ਕਰਕੇ ਰੋਟੀ ਤੋਂ ਬਾਅਦ ਤੁਹਾਨੂੰ ਡਕਾਰ ਆਉਂਦਾ ਕਿ ਨਹੀਂ ਆਉਂਦਾ?
ਤੁਸੀਂ ਕਮੈਂਟ ਕਰਕੇ ਦੱਸਣਾ।
ਬਹੁਤ ਸੋਹਣੀ ਗੱਲ ਕਰਤੀ ਇਹਨੇ ਬਲੌਗ।
ਹਾਂ।
ਇਹ ਹਿੱਟ ਜਾਊ, ਮੈਂ ਬਹੁਤ ਮੂਹਰੇ ਲਾ ਦੂੰਗਾ ਮੈਂ ਇਹਦਾ।
ਹਾਈਲਾਈਟ।
ਹਾਂ, ਹਾਈਲਾਈਟ।
ਇਹ ਹਾਈਲਾਈਟ ਲਾ ਦਿਆਂ ਵੀ ਭਾਈ, ਜਿਹਨੇ ਰੋਟੀ ਖਾਧੀ ਆ, ਉਹਨੂੰ ਡਕਾਰ ਆਉਂਦਾ ਕਿ ਨਹੀਂ ਆਉਂਦਾ।
ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਤੋਂ ਵੱਧ ਵਜ਼ਨ ਵਾਲੀ ਗੱਲ ਮੈਨੂੰ ਲੱਗਦਾ ਇਸ ਮੁੰਡੇ ਨੇ ਕਰੀ ਹੈ।
ਹਾਂ।
ਜੇ ਕੋਈ ਸਾਡੇ ਮਾਈਕ ਸਾਈਜ਼ ਸਾਫ਼ ਕਰਨ ਵਾਸਤੇ ਸਾਨੂੰ ਕੱਪੜਾ ਮਿਲਿਆ ਵਿੱਚੋਂ।
Very good.
ਅੱਜ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਯਾਰ ਕੱਪੜੇ ਬਾਰੇ।
ਅੱਛਾ ਜੀ, ਹੁਣ ਬੋਲਦੇ ਹਾਂ ਜੀ, ਆਪਾਂ ਗੱਲ ਕਰਦੇ ਹਾਂ ਚਿੜੀ ਸਾਹਿਬਾ ਦੇ ਨਾਲ। ਚਿੜੀ ਸਾਹਿਬਾ, ਕੀ ਹਾਲ ਹੈ ਜੀ ਸਾਰਾ?
ਤੁਸੀਂ ਦੱਸੋ, ਮੇਰੀ ਗੇਮ ਦਾ ਟਾਈਮ ਪੂਰਾ ਹੋ ਗਿਆ।
ਗੇਮ ਵੀ ਪੂਰੀ ਹੋ ਗਈ ਤੁਹਾਡੀ, ਟਾਈਮ ਪੂਰਾ ਕੀ ਹੋ ਗਿਆ? ਅੱਛਾ, ਤੁਹਾਡੀ ਗੱਲ ਵਿੱਚ ਹੈ ਤਾਂ ਪਹਿਲਾਂ ਮੈਂ ਇਹਨੂੰ ਦਿਖਾਵਾਂ ਵੀ ਇਹਨੂੰ ਕੀ ਦੌਰਾ ਪਿਆ ਹੋਇਆ, ਇਹ ਕਾਹਦੇ ਲਈ ਕਿਉਂ ਖਪਦੀ ਜਾਂਦੀ ਹੈ ਇੰਨਾ? ਛੰਨੋ, ਡੱਬਾ ਲਿਆ ਜਾ ਕੇ ਉਰਾ। ਓ ਛੰਨੋ, ਛੰਨੋ, ਉਹ ਲੈ ਕੇ ਵੜ ਗਈ ਲਾ। ਛੰਨੋ, ਛੰਨੋ, ਉਹ ਗਈ ਛੰਨੋ। ਛੰਨੋ ਤਾਂ ਗਈ ਜੀ। ਹਾਂਜੀ, ਹੁਣ ਆਪਾਂ ਗੱਲ ਕਰ ਰਹੇ ਸੀ ਚਿੜੀ ਦੇ ਨਾਲ, ਹਨਾ? ਤੋ ਆਪਾਂ ਇੱਕ ਮਿੰਟ।
ਗੇਮ ਦਾ ਟਾਈਮ।
ਚੁੱਪ ਕਰ ਜੱਸੀ, ਮਾੜੇ ਗੱਲ ਕਰ ਰਹੇ ਹਾਂ। ਹਾਂਜੀ।
ਗੇਮ ਦਾ ਟਾਈਮ ਪੂਰਾ ਹੋ ਗਿਆ ਮਾਮੂ।
ਓਕੇ, ਫਿਰ ਹੁਣ ਕੀ ਕੀਤਾ ਜਾਵੇ?
ਹੁਣ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹਾਂ, ਤਾਂ ਗੱਲਾਂ ਬਾਤਾਂ ਸੁਣਾਓ। ਪਹਿਲਾਂ ਤਾਂ ਬਈ ਮੈਂ ਤੇਰੀ ਕੱਲ੍ਹ ਇੱਕ ਲੁੱਕ ਦੇਖੀ ਸੀ ਮਹਿਰੂਨ ਕਲਰ ਦੇ ਸੂਟ ਦੇ ਵਿੱਚ, ਬਹੁਤ ਪਿਆਰੀ ਲੱਗੀ ਮੈਨੂੰ, ਬਹੁਤ ਸੋਹਣਾ ਮੇਕਅਪ।
ਬਾਈ, ਮੇਰੀ ਗੱਲ ਸੁਣੀ, ਮੈਂ ਪਹਿਲਾਂ ਕਹਿ ਚੁੱਕੀ।
ਕਿੰਨੇ ਲੋਕ ਕੈਮਰੇ ਦੇ ਭੁੱਖੇ ਨੇ, ਉਧਰੋਂ ਉੱਠ ਕੇ ਇਸ ਫਰੇਮ 'ਚ ਫੇਰ ਆ ਗਏ।
ਮੈਂ ਕਿਹਾ ਤੂੰ ਇੰਨੀ ਇੰਨੀ ਸੋਹਣੀ ਲੱਗਦੀ ਸੀ, ਮੈਂ ਕਿਹਾ ਨਾ ਤੂੰ ਨਜ਼ਰ ਨਾ ਲਵਾ ਲਈਂ, ਮੈਂ ਕਿਹਾ ਮਿਰਚਾਂ ਮੁਰਚਾਂ ਮਾਰ ਕੇ ਸੱਟ ਲੈ।
ਸਹੀ ਗੱਲ ਆ।
ਮੈਨੂੰ ਸਾਰੇ ਕਹਿ ਰਹੇ ਨੇ ਤੂੰ ਉਹ ਲੁੱਕ 'ਚ ਬਹੁਤ
ਬਹੁਤ ਪਿਆਰੀ ਲੱਗੀ ਹੈ, ਬਹੁਤ ਪਿਆਰੀ ਲੱਗੀ ਹੈ ਬਾਈ।
ਮੈਨੂੰ ਇੰਨਾ ਪਤਾ ਲੱਗ ਗਿਆ, ਮੇਰੇ ਵਿਆਹ ਨੂੰ ਮੈਨੂੰ ਬਹੁਤ ਰੂਪ ਚੜੂਗਾ।
ਆਹੋ ਹੋ ਹੋ।
ਅੱਛਾ, ਉਹਦੇ ਵਿੱਚ ਕੀ ਆਪਣਾ ਮੇਕਅਪ ਕਿਹਨੇ ਕੀਤਾ ਸੀ ਤੁਹਾਡਾ?
ਮੇਕਅਪ ਮੇਰਾ ਕੀਤਾ ਸੀ ਤਪੇ ਤੋਂ ਸਲੂਨ ਸੀਗਾ, ਪਰਫੈਕਟ ਬਿਊਟੀ ਸਲੂਨ, ਤਪਾ ਮੰਡੀ।
ਓਕੇ।
ਉਹਨਾਂ ਨੇ ਮੈਨੂੰ ਬੁਲਾਇਆ ਸੀਗਾ।
ਹਾਂ ਹਾਂ, ਇੱਧਰ ਆ ਜਾਓ, ਇੱਧਰ ਆ ਜਾਓ। ਨਹੀਂ, ਇੱਧਰ ਦੇਖ ਨਹੀਂ ਨਾ ਰਹੇ ਪੂਰੇ।
ਅੱਛਾ, ਤੈਥੋਂ ਪਹਿਲਾਂ ਵਿਆਹ ਨੂੰ ਰੂਪ ਮੇਰੇ ਭਰਾ ਨੂੰ ਚੜੂਗਾ।
ਹਾਏ।
ਹਾਂ ਫਿਰ, ਕਿਉਂਕਿ ਮਾਮੂ ਦਾ ਵਿਆਹ ਪਹਿਲਾਂ ਹੋਊਗਾ ਨਾ ਮੇਰੇ ਤੋਂ।
ਹਾਂ, ਇਹ ਤਾਂ ਗੱਲ ਹੈ।
ਮੈਂ ਤਾਂ, ਮੇਰੇ ਤਾਂ ਮੁੰਡਾ ਵੀ ਨਹੀਂ ਲੱਭਿਆ ਹੋਇਆ
ਪਤਾ ਕਿਹਨੂੰ ਚੜ੍ਹਦਾ ਹੁੰਦਾ ਹੈ, ਰੂਪ ਪਤਾ ਕਿਹਨੂੰ ਚੜ੍ਹਦਾ ਹੁੰਦਾ ਹੈ? ਜਿਹੜਾ ਬੰਦਾ ਰੁਲ ਖੁਲ ਕੇ ਜੇ ਰਵੇ।
ਹਾਂ।
ਮੇਕਅਪ ਨਾ ਕਰੇ।
ਮਾਮੂ ਵੀ ਰੁਲ ਖੁਲ ਕੇ ਰਹਿੰਦੇ, ਮੈਂ ਵੀ ਰੁਲ ਖੁਲ ਕੇ ਰਹਿੰਦੀ ਹਾਂ, ਜਦੋਂ ਸਾਰੇ
ਹੁਣ ਜਿਵੇਂ ਕਾਸ਼ ਨਹੀਂ ਬਈ, ਇਹ ਹੇਅਰ ਸਟਾਈਲ ਰੋਜ਼ ਹੀ ਬਣਾ ਕੇ ਰੱਖਦਾ, ਇਹ ਰੁਲ ਖੁਲ ਕੇ ਨਹੀਂ ਰਹਿੰਦਾ, ਇਹਨੂੰ ਰੂਪ ਘੱਟ ਚੜੂਗਾ।
ਨਾ, ਇਹ ਜਦੋਂ ਕਲਰ ਵੀ ਕਰੂਗਾ, ਫਿਰ ਵੀ ਰੂਪ ਚੜੂਗਾ, ਦੇਖੋ।
ਓ ਮਾਈ ਗੌਡ, ਧੌਲੇ ਆ ਰਹੇ ਹੈਂ, ਧੌਲੇ।
ਫੇਸ਼ੀਅਲ ਵੀ ਕਰਾਊਂਗਾ ਨਾ।
ਹਾਂ, ਤੂੰ ਕਰਾਇਆ ਨਹੀਂ ਕਦੇ ਫੇਸ਼ੀਅਲ?
ਕਰਵਾਇਆ ਤਾਂ ਹੈ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਕਿਹੜਾ ਨਾਟਕ ਦੀ ਸ਼ੂਟਿੰਗ ਅੱਜ ਕਿਵੇਂ ਆਏ ਹੋ, ਕਿਹੜੇ ਨਾਟਕ ਦੀ ਸ਼ੂਟਿੰਗ ਦੇ ਲਈ ਆਏ ਹੋ?
ਅਸੀਂ ਵਾਰਿਸ ਸਰਦਾਰਾਂ ਦੀ ਸ਼ੂਟਿੰਗ ਦੇ ਲਈ ਆਏ ਹਾਂ।
ਓਕੇ, ਆਪਣੇ ਕਿਰਦਾਰ ਬਾਰੇ ਵੀ ਮਾੜਾ ਦੱਸ ਦਿਓ ਤੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਜਿਹੜਾ ਵਾਰਿਸ ਸਰਦਾਰਾਂ ਦਾ ਆਪਾਂ ਸੀਰੀਅਲ ਚੱਲ ਰਿਹਾ ਹਨਾ, ਇਹਦੇ ਵਿੱਚ ਨਵਾਂ ਕੀ ਆ ਰਿਹਾ, ਸਰਪ੍ਰਾਈਜ਼ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ?
ਸਰਪ੍ਰਾਈਜ਼ ਨਹੀਂ ਦੱਸਦੇ, ਬਸ ਇੰਨਾ ਦੱਸ ਦਿੰਦੇ ਵੀ ਕਿਸੇ ਦਾ ਵਿਆਹ ਹੋਊਗਾ।
ਕਿਸੇ ਦਾ ਵਿਆਹ ਹੋਊਗਾ, ਹਨਾ?
ਕਿਸੇ ਦਾ ਵਿਆਹ ਹੋਊਗਾ ਤੇ ਬਹੁਤ ਸੋਹਣਾ ਵਿਆਹ ਹੋਊਗਾ।
ਤੇ
ਹੁਣ ਦਰਸ਼ਕ ਇਹ
ਅਸੀਂ ਵਿਆਹ ਧੂਮਧਾਮ ਨਾਲ ਕਰਾਂਗੇ, ਯੇ!
ਤੁਹਾਨੂੰ ਇੱਕ ਗੱਲ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਵੇਟ ਕਰ ਰਹੇ ਹਾਂ ਠੰਡ ਦੀ, ਕਿ ਥੋੜ੍ਹੀ ਠੰਡ
ਹਾਂ, ਵੀ ਥੋੜ੍ਹਾ ਜਿਹਾ ਮੌਸਮ ਚੇਂਜ।
ਫਿਰ ਮੈਨੂੰ ਇੱਕ ਗੱਲ ਹੋਰ ਲੱਗਦੀ ਆ ਵੀ ਇਹਦੇ 'ਚ ਵਿਆਹ ਇੱਕ ਨਹੀਂ ਹੁੰਦਾ, ਵਿਆਹ ਤਿੰਨ, ਦੋ ਤਿੰਨ ਹੋਣਗੇ ਵਾਰਿਸ 'ਚ।
ਤਿੰਨ?
ਹਾਂਜੀ, ਇੱਧਰ ਦੇਖੋ।
ਨਹੀਂ, ਹਾਂ।
ਯੈਸ।
ਮੈਂ ਕਿਹਾ ਕੀ ਦਾ ਵਿਆਹ? ਕਹਿੰਦਾ ਬਾਈ ਵੀ ਅਸੀਂ ਤਾਂ ਵਿਆਹੇ ਹੋਏ ਆ ਪਹਿਲੇ।
17 ਸਾਲ ਪਹਿਲਾਂ ਵਿਆਹ ਹੋ ਗਿਆ ਸੀ ਨਾ?
ਸਹੀ ਗੱਲ ਹੈ।
17 ਸਾਲ ਪਹਿਲਾਂ ਵਿਆਹ ਹੋ ਗਿਆ।
ਅੱਛਾ, 17 ਸਾਲਾਂ ਦੇ ਵਿੱਚ ਕੋਈ ਜਿਹੜੀ ਅਨੋਖੀ ਗੱਲ ਉਹ ਵਾਪਰੀ ਹੋਵੇ, ਉਹ ਦੱਸੋ ਸਾਨੂੰ।
ਅਨੋਖੇ
ਵਿਆਹ ਤੋਂ ਬਾਅਦ ਕੀ ਕੀ ਖਾਸੀਅਤ ਲੱਗੀ, ਵਿਆਹ ਤੋਂ ਬਾਅਦ ਕੀ ਜ਼ਿੰਦਗੀ 'ਚ ਬਦਲਾਅ ਆਇਆ ਤੇ ਕੀ ਆਇਆ?
ਬਦਲਾਅ ਹੀ ਬਦਲਾਅ ਆਇਆ, ਇਹੋ ਜਿਹਾ ਬਦਲਾਅ ਆਇਆ ਵੀ ਮੈਨੂੰ ਲੱਗਦਾ ਜਿਵੇਂ ਮੈਂ ਕਹਿੰਦੀ ਹੜ੍ਹਾਂ 'ਚ ਲੋਕ ਤਬਾਹੀ ਤੋਂ ਬਾਅਦ 'ਚ ਉੱਠਦੇ ਆ, ਉਹ ਹਾਲ ਜਿਹੇ ਹੋਏ ਪਏ ਨੇ।
ਨਹੀਂ, ਵੈਸੇ ਬਾਈ ਜੀ ਬਹੁਤ ਵਧੀਆ ਨੇ, ਬਹੁਤ ਵਧੀਆ ਸੁਭਾਅ ਹੈ ਵੈਸੇ ਬਾਈ ਜੀ ਦਾ। ਚਲੋ ਤਾਂ ਇਹ ਤਾਂ ਉਂਝ ਹੀ ਕਹਿੰਦੇ ਆਏ ਹਨਾ, ਪਰ ਹਾਂ।
ਨਹੀਂ ਵੀ ਵਿਆਹ ਤੋਂ ਬਾਅਦ ਨਾ ਮਤਲਬ ਬਹੁਤ ਜ਼ਿੰਮੇਵਾਰੀਆਂ ਪੈ ਜਾਂਦੀਆਂ।
ਇਹ ਤਾਂ
ਮਤਲਬ ਉਹਨਾਂ ਜ਼ਿੰਮੇਵਾਰੀਆਂ ਨੂੰ ਆਪਾਂ ਪਹਿਲਾਂ ਕਦੇ ਮਹਿਸੂਸ ਹੀ ਨਹੀਂ ਕਰਦੇ।
ਮੁੱਦੇ ਨਜ਼ਰ ਰੱਖਦੇ ਹੋਏ ਆ, ਉਹਨਾਂ ਜ਼ਿੰਮੇਵਾਰੀਆਂ ਮੁੱਦੇ ਨਜ਼ਰ ਰੱਖਦੇ।
ਮੱਦੇ, ਮੁੱਦੇ ਨਹੀਂ ਹੁੰਦੇ, ਮੱਦੇ ਨਜ਼ਰ।
ਵਿਆਹ ਤੋਂ ਪਹਿਲਾਂ ਨਾ ਸੱਚੀ ਆਪਾਂ ਬੱਚਿਆਂ ਵਾਲੀ ਲਾਈਫ ਜਿਉਣੀ।
ਜਿਸ ਤਰੀਕੇ ਨਹੀਂ, ਅਸਲ ਦੇ ਵਿੱਚ ਨਾ ਆਪਣਾ ਜਿੰਨਾ ਭਾਰ ਆ, ਆਪਾਂ ਮੱਦੇ ਨੂੰ ਵੀ ਮੂਧੇ ਕਰ ਸਕਦੇ ਹਾਂ ਨਾ, ਮੱਦੇ ਤੇ ਗੱਦੇ ਕਰ ਸਕਦੇ ਹਾਂ ਨਾ ਆਪਾਂ।
ਮੁੱਦੇ ਨਜ਼ਰ।
ਫਿਰ ਸਿੰਦਰਪਾਲ ਮੈਮ, ਕੁਛ ਹੋ ਜਾਏ, ਕੋਈ ਦੋ ਲਾਈਨਾਂ, ਕੋਈ ਬੋਲੀ, ਕੋਈ ਗੀਤ ਸੰਗੀਤ ਕੁਛ।
ਕੋਈ ਗੀਤ, ਗਜ਼ਲ।
ਰਫ ਕਾਪੀ ਦੇ ਪੰਨਿਆਂ ਵਾਂਗੂੰ ਸੌਰੀਂ ਰੁਲ ਗਈ ਵੇ।
ਹਾਏ ਹਾਏ।
ਆਹ ਵਿਆਹ ਤੋਂ ਬਾਅਦ।
ਹੁਣ ਇਹ ਵਲੌਗ ਬਾਈ ਜੀ ਕੋਲ ਜਾ ਰਿਹਾ ਹੈ ਤੇ ਸਪੈਸ਼ਲ ਇਹ ਹਾਈਲਾਈਟ ਲਾਇਆ ਜਾਊਗਾ ਵੀ ਸ਼ਿੰਦਰਪਾਲ ਮੈਮ ਵਿਆਹ ਤੋਂ ਬਾਅਦ ਰਫ ਕਾਪੀ ਦੇ ਪੰਨਿਆਂ ਵਾਂਗੂ ਰੁਲ ਗਏ ਨੇ।
ਹਾਂ, ਇਹ
ਅਸੀਂ ਹੁਣ ਐਂ ਪੁੱਛਾਂਗੇ ਵੀ ਘਾਟ ਕਾਹਦੀ ਹੈ?
ਇਹ ਤੋਂ ਪਹਿਲਾਂ ਅਸੀਂ ਗੀਤ ਗਾਉਂਦੇ ਹੁੰਦੇ ਸੀਗੇ, ਚਲੋ ਛੱਡ ਦਿਓ।
ਦੱਸ, ਦੱਸ, ਦੱਸੋ, ਦੱਸੋ।
ਮੈਨੂੰ ਪਤਾ ਬਈ ਵਲੌਗ ਚ ਪਾ ਦੇ, ਮੈਨੂੰ ਤਾਂ ਛਿੱਤਰ ਪਵਾ ਦੇਗਾ।
ਨਾ, ਨਾ, ਨਹੀਂ ਪੈਂਦੇ ਛਿੱਤਰ। ਚਲੋ ਮੈਂ ਉਹਦੀ ਸ਼ਾਦੀ ਭਰੂੰਗਾ ਵੀ ਨਹੀਂ।
ਨਹੀਂ, ਗਾਉਂਦੇ ਨਹੀਂ ਸੀ, ਸੁਣਦੇ ਹੁੰਦੇ ਸੀ ਉਦੋਂ, ਰਣਜੀਤ ਮਣੀ ਨੂੰ ਸੁਣਦੇ ਹੁੰਦੇ ਸੀ।
ਹਾਂ, ਦੱਸੋ।
ਮੇਰੇ ਰਾਂਝੇ ਦਾ
ਪ੍ਰਿੰਸੀਪਲ ਜੀ, ਕੱਟਿਓ ਨਾ ਕਾਲਜ ਚੋਂ ਨਾਂ। ਸਹੀ ਗੱਲ ਹੈ, ਕਿੱਡਾ ਗਾਣਾ ਕਹਿਣ।
ਬਈ ਸੱਚੀ ਤੁਸੀਂ ਵੀ ਗਾਉਂਦੇ ਹੁੰਦੇ ਸੀ?
ਮੈਂ ਵੀ, ਅਸੀਂ ਵੀ ਬਹੁਤ ਗਾਣਾ।
ਮੇਰੇ ਰਾਂਝੇ ਦਾ
ਪ੍ਰਿੰਸੀਪਲ ਜੀ।
ਜੀ, ਹਾੜਾ ਕੱਟਿਓ ਨਾ ਕਾਲਜ।
ਕਾਲਜ ਚੋਂ ਨਾਂ। ਵੀ ਉਹ ਉੱਥੇ ਤੁਹਾਡੇ ਵਰਗੇ ਸਲੱਗ ਹੋਣੇ ਆ, ਕੋਈ ਲੜਾਈ ਕਰ ਲਈ ਹੋਣੀ ਜਾਂ ਕੋਈ ਉਹ ਕਰ ਲਿਆ ਹੋਊਗਾ। ਠੀਕ ਹੈ। ਹਾਂਜੀ, ਆਪਾਂ ਕੀ ਖਾ ਰਹੇ ਹਾਂ?
Hello friends.
Only for ਮੂੰਗੀਸ, ਮੂੰਗੀਸ, ਮੂੰਗੀਸ ਖਾਧੀ ਜਾ ਰਹੀ ਹੈ। ਤੇ
ਇੱਕ ਉਦੋਂ ਆਪਾਂ ਗੀਤ ਸੁਣਦੇ ਹੁੰਦੇ ਸੀ ਧਰਮਪ੍ਰੀਤ ਦੇ।
ਹਾਂ, ਧਰਮਪ੍ਰੀਤ ਦੇ।
ਅੰਮ੍ਰਿਤਾ ਵਿਰਕ।
ਅੰਮ੍ਰਿਤਾ ਵਿਰਕ ਦਾ ਸਭ ਤੋਂ ਹਿੱਟ ਗੀਤ ਸੀਗਾ ਜਿਹੜਾ ਜਦੋਂ, ਮੀਨਾ, ਪਹਿਲਾ ਗੀਤ ਆਇਆ ਸੀ, ਤੈਨੂੰ ਯਾਦ ਆ ਕਿਹੜਾ ਗੀਤ ਆਇਆ ਸੀ ਜਿਹੜਾ ਆਪਾਂ ਨਾ, ਜੁੱਤੀ ਕਸੂਰੀ ਅੰਮ੍ਰਿਤਾ ਵਿਰਕ ਦਾ ਥੋੜ੍ਹੀ ਆ।
ਜੁੱਤੀ ਕਸੂਰੀ।
ਹੋਰ ਮਾਰ ਦਿੰਦਾ ਵਿੱਚ।
ਇਹ ਉਹ ਆਇਆ ਸੀ ਪੱਗ ਦੀ ਝੱਲ।
ਪੱਗ ਦੀ ਝੱਲ।
ਤੇਰੇ ਬਣ ਜਾਵਾਂ।
ਤੁਸੀਂ ਸਾਨੂੰ ਇੱਕ ਗਾਣਾ ਦਿਖਾਇਆ ਸੀ, ਮੇਰੇ ਯਾਦ ਨਹੀਂ ਆ ਰਿਹਾ।
ਦੋਸਾਂਝ ਮੈਡਮ ਬਹੁਤ ਗਾਉਂਦੇ ਆ, ਬਹੁਤ ਜੱਚਦਾ ਉਹਨਾਂ ਦੇ।
ਕਿਹੜਾ ਗਾਣਾ?
ਉਹ ਸੀਗਾ ਜੁੱਧਵੀਰ ਦਾ, ਕੱਲਾ ਜੁੱਧਵੀਰ ਸੀਗਾ ਉਹਦਾ, ਜੁੱਧਵੀਰ ਸੀਗਾ ਤੇ ਇੱਕ ਆਪਣਾ ਦੂਸਰਾ ਹੋਰ ਕਿਹੜਾ ਮੁੰਡਾ ਨਿੱਕਾ ਜਿਹਾ ਗਾਉਂਦਾ ਸੀ।
ਇਹ ਸੈਕਸ਼ਨ ਹੈ ਜਿਹੜੇ ਹੈ ਕੁਲਦੀਪ ਸਿੰਘ ਇਹ।
ਆ ਵੀ ਬਹੁਤ
ਜਿਹੜਾ ਉਹ ਕਹਿੰਦਾ, ਲੰਡੇ ਖੁੰਡੇ ਕਿਧਰ ਹੋਏ ਨਾ, ਉਹਦੇ
ਇਕੱਠੇ ਕਰਕੇ ਲੈ ਆਉਣਾ।
ਉਹਦੇ ਗਾਣਾ ਉਹ।
ਹਾਂ, ਹਾਂ।
ਹਾਂ।
ਉਹਦਾ ਹੀ ਹੈ।
ਇੱਕ ਜਿਵੇਂ ਨਹੀਂ ਕਹਿੰਦੇ ਹੁੰਦੇ, ਜਦੋਂ ਪੈਂਦੀ ਹੈ ਤਰੀਕ ਕਿਤੇ ਜੱਟ ਦੀ
ਕਚਹਿਰੀਆਂ 'ਚ ਮੇਲੇ ਲੱਗਦੇ।
ਉਦੋਂ ਹੀ ਗੀਤਾਂ ਨੂੰ ਬਹੁਤ ਇੰਜੋਏ ਕਰਦੇ ਹੁੰਦੇ ਸੀ ਬਈ ਆਪਾਂ, ਹਨਾ।
ਉਦੋਂ ਅਸਲ ਦੇ ਵਿੱਚ ਇੱਕ ਤਾਂ ਇਹ ਸੀ, ਇੱਕ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ। ਅੱਛਾ, ਮੈਂ ਪਟਿਆ ਪਟਿਆਲਾ।
ਮੇਰੀ ਮੰਮੀ ਦੀ ਹਮੇਸ਼ਾ ਇੱਕੋ ਹੀ ਗੱਲ ਹੁੰਦੀ ਆ, ਹੁਣ ਕਿਹੜੇ ਗੀਤ ਨੇ, ਹੁਣ ਕਿਹੜੀਆਂ ਫਿਲਮਾਂ ਨੇ, ਗੀਤ ਤਾਂ ਪਹਿਲਾਂ ਹੁੰਦੇ ਸੀ, ਐਂ ਕਰਦੇ ਨੇ।
ਸਹੀ। ਸਹੀ ਗੱਲ ਹੈ ਵੀ ਪਹਿਲਾਂ ਵਾਲੇ ਗੀਤ।
ਸਹੀ ਗੱਲ ਹੈ, ਧਰਮਪ੍ਰੀਤ ਦੇ ਹੁੰਦੇ ਸੀ ਜਾਂ ਜੁੱਧਵੀਰ ਮਾਣਕ ਦੇ ਹੁੰਦੇ ਸੀ, ਉਹਦੇ ਗੀਤ ਵੀ ਸੋਹਣੇ ਆਏ ਸੀ।
ਅੱਛਾ, ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਮੇਰੀ ਗੱਲ ਸੁਣੋ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਸਾਰਿਆਂ ਨੂੰ ਸੁਣੋ ਤੁਸੀਂ ਧਿਆਨ ਨਾਲ। ਇੱਕ ਬਹੁਤ ਹਿੱਟ ਗੀਤ ਆਇਆ ਸੀ ਉਸ ਟਾਈਮ, ਤੁਸੀਂ ਸਾਰਿਆਂ ਨੇ ਸੁਣਿਆ ਹੋਊ, ਕਮਲਜੀਤ ਨੀਰੂ ਦਾ, ਕੱਲਿਆਂ ਬਹਿ ਬਹਿ ਕੇ ਰੋਣਾ ਰਾਤਾਂ ਨੂੰ, ਭੁੱਲ ਗਈਆਂ ਸੌਣਾ ਰਾਤਾਂ ਨੂੰ, ਹੈ ਨਾ?
ਇੱਕ ਤਾਂ ਮੈਂ ਇੱਕ ਤਾਂ ਮੈਂ ਹੈ ਨਿਕੰਮੀ, ਇੱਕ ਐਸੇ ਘਰ ਵਿੱਚ ਜੰਮੀ।
ਤਕਦੀਰ ਵੀ ਕਰ ਗਈ ਹੇਰਾ ਫੇਰੀਆਂ।
ਹਾਂ। ਉੱਤੋਂ ਤਕਦੀਰ ਵੀ ਕਰ ਗਈ ਹੇਰਾ
ਸੌਂਗ ਮੈਂ ਵੱਧ ਸੁਣਦੀ ਹੁੰਦੀ ਸੀ ਮਾਮਾ ਜੀ ਤੇ ਬੀਬਾ ਰਣਜੀਤ ਕੌਰ।
ਕਰਦੀ ਉਡੀਕਾਂ ਤੇਰੀਆਂ।
ਹਾਂ, ਬਹੁਤ ਪਿਆਰੇ ਗੀਤ ਹੁੰਦੇ ਸੀ ਉਦੋਂ।
100 ਦਾ ਨੋਟ ਉਹਨਾਂ ਦਾ ਹਿੱਟ ਗੀਤ ਹੈ, 100 ਦਾ।
ਉਹ ਤੁਸੀਂ ਤਾਂ ਫਿਰ ਸਾਡੇ ਤੋਂ ਪੁਰਾਣੇ ਆ ਗਏ ਨਾ, ਜੁੱਗੜਿਆਂ ਦੇ ਤੁਸੀਂ ਹੈਗੇ ਹੋ।
ਹਾਂ, ਫਿਰ ਜੁੱਗੜਿਆਂ।
ਚਿੱਟੇ ਕਾਵਾਂ ਵੇਲੇ ਦੇ ਹੋ।
17 ਸਾਲ ਪਹਿਲਾਂ ਜੰਦਰੇ ਵਿਆਹ ਕਰਵਾਈ ਬੈਠੀ ਆਂ।
ਚਿੱਟੇ ਕਾਵਾਂ ਵੇਲੇ ਦੇ ਆ ਤੁਸੀਂ, ਵੱਗੇ ਕਾਵਾਂ ਵੇਲੇ ਦੇ ਆ ਤੁਸੀਂ।
ਪੂਰੇ ਚੱਲਦੇ ਹੁੰਦੇ ਸੀ, ਉਹ ਵੀ ਚੱਲਦਾ ਸੀ, ਹਰਦੇਵ ਮਾਹੀ
ਪਰ ਉਦੋਂ ਮੈਂ ਬਹੁਤ ਛੋਟੀ ਹੁੰਦੀ ਸੀ।
ਹਰਦੇਵ ਮਾਹੀ ਨੰਗਲ ਦਾ ਸੁਣਿਆ ਗਾਣਾ?
ਪੜ੍ਹਦੀ ਹੁੰਦੀ ਸੀ।
ਹਰਦੇਵ ਮਾਹੀ ਨੰਗਲ ਦੇ ਗਾਣੇ ਬਹੁਤ ਮਸ਼ਹੂਰ ਹੁੰਦੇ ਸੀ ਉਦੋਂ।
ਇਹ ਹਰਦੇਵ ਮਾਹੀ ਨੰਗਲ, ਦੂਜਾ ਆਪਣਾ ਧਰਮਪ੍ਰੀਤ ਹੁੰਦਾ ਸੀ, ਦਿਲਸ਼ਾਦ ਅਖਤਰ।
ਜਿਵੇਂ ਤੈਨੂੰ ਨੀ ਮੈਂ ਚਾਹੁੰਦੀ ਮਰ ਜਾਣਿਆ।
ਹਾਂ, ਮਾਹੀ ਚਾਹੁੰਦਾ।
ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਇੱਕ ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀਂ ਨਾ। ਇੱਕ ਉਹ ਨੀ ਛੱਲਾ ਮੋੜੀਂ ਨਾ, ਆ ਲੈ ਪੈਰ ਨਿਸ਼ਾਨੀ ਛੱਲਾ ਮੋੜੀਂ ਨਾ, ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀਂ ਨਾ। ਕਿੰਨਾ ਪਿਆਰੇ, ਕਿੰਨਾ ਰਸੀਲੇ ਗੀਤ ਹੁੰਦੇ ਸੀ ਨਾ। ਅੱਛਾ, ਉਦੋਂ ਇੱਕ ਹੋਰ ਸਿੰਗਰ ਬਹੁਤ ਮਸ਼ਹੂਰ ਹੁੰਦੇ ਸੀ ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਹੈਗੇ। ਇੱਕ ਸੀਗਾ ਮੇਜਰ ਰਾਜਸਥਾਨੀ।
ਹਾਂ।
ਮੇਜਰ ਰਾਜਸਥਾਨੀ ਦੇ ਵਿੱਚ ਬਹੁਤ
ਉਹਦੀ ਆਪ ਕਿੰਨਾ ਸੁਣਦੇ ਹੁੰਦੇ ਸੀ ਆਪਣੇ ਪਿੰਡ।
ਇੱਕ ਉਹਦਾ ਉਹਦੇ ਗਾਣੇ ਨੂੰ ਮੈਂ ਗਾਨੀ, ਪਤਾ ਨਹੀਂ ਕੁਛ ਗਾਨੀ ਗੀਤ ਉਹਨਾਂ ਦਾ ਬਹੁਤ ਸੋਹਣਾ ਸੀਗਾ।
ਸਾਡੇ ਪਿੰਡ, ਹਾਂ। ਗਾਨੀ ਤਾਂ ਜਸਵੀਰ ਜੱਸੀ ਦਾ ਆਇਆ ਸੀ ਅਲੱਗ।
ਨਹੀਂ, ਮੇਜਰ ਰਾਜਸਥਾਨੀ ਦਾ।
ਗਾਨ ਨੂੰ ਮੈਂ ਗਾਨੀ।
ਹਾਂ।
ਇਹ ਗਾਣਾ ਸੀ ਉਹ ਸੋਹਣਾ ਸੀ।
ਦਿੱਤੀ ਪਿਆਰ ਦੀ ਨਿਸ਼ਾਨੀ, ਐਂ ਕਰਕੇ ਸੀਗਾ। ਇੱਕ ਕਿੰਨਾ ਕਰਦੇ ਆਂ ਪਿਆਰ ਵੀ ਗਾਣਾ ਆਇਆ ਸੀ ਨਾ ਇੱਕ ਉਹ, ਨਹੀਂ, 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 ਹਰਭਜਨ ਸ਼ੇਰਾ, ਹਰਭਜਨ ਸ਼ੇਰੇ ਦਾ ਸੀਗਾ ਨੈਣ।
ਨੈਣ, ਇੱਕ ਉਹਦੇ ਵਿੱਚ ਨੀ ਇਹ ਰੋਡਾ ਪੋਡਾ ਕੌਣ
ਭਾਬੀ ਦੀਵਾ ਜਗਾ, ਸੁਰਿੰਦਰ ਲਾਡੀ ਦਾ। ਕੌਣ ਭਾਬੀ ਦੀਵਾ ਜਗਾ। ਦੋਸਤੋ, ਤੁਸੀਂ ਵੀ ਅਗਰ ਪੁਰਾਣੇ ਗਾਣੇ ਦੇ ਸ਼ੌਕੀਨ ਹੋ ਨਾ, ਤਾਂ ਤੁਸੀਂ ਵੀ ਸਭ ਤੋਂ ਪਹਿਲਾਂ ਇਹ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਜਿਹੜਾ ਗਾਣਾ ਤੁਸੀਂ ਪੁਰਾਣਾ ਗਾਣਾ ਸੁਣਿਆ ਹੋਇਆ ਤੇ ਕਿਹੜਾ ਤੁਹਾਨੂੰ ਪਸੰਦ ਸੀ। ਜਿਵੇਂ ਅਸੀਂ ਅੱਜ ਗਾਣਿਆਂ ਦਾ ਜ਼ਿਕਰ ਕੀਤਾ ਹਨਾ, ਤਾਂ ਤੁਸੀਂ ਵੀ ਸਾਨੂੰ ਸੁਣਾਓ, ਸੁਣਾਓ।
ਥੋੜਾ ਜਿਹਾ ਸੁਣਾਉਣੀ ਆ।
ਮੇਜਰ ਰਾਜਸਥਾਨੀ ਦਾ ਗਾਣਾ ਜਿਹੜਾ ਆਪਾਂ ਸੁਣਦੇ ਹੁੰਦੇ ਸੀ, ਆਪਾਂ ਨੂੰ ਚਲੋ ਸੁਣਾਉਂਦਾ ਹੁੰਦਾ।
ਸਾਡੀ ਯਾਦ ਵੈਰ, ਉਹ ਸੀ ਆ, ਭਾਬੀ ਏ ਕੰਧ ਵਿੱਚ ਮੋਰੀ ਆ, ਐਂਜ ਕਰਕੇ ਸੀ ਨਾ।
ਹਾਂ। ਇੱਕ ਇਹ ਸੀ, ਇੱਕ ਤਾਂ ਤੈਨੂੰ ਲੈ ਜੂ
ਰੋਂਦੀ ਨੂੰ ਸੋਹਣਿਆ ਕਾਰ ਰੀਬਨਾਂ ਵਾਲੀ।
ਸਹੀ ਗੱਲ ਆ।
ਹਾਂ, ਬਹੁਤ ਪੁਰਾਣੇ ਗੀਤ ਨਾ।
ਗੀਤ ਸੀਗੇ ਇਹ, ਹਨਾ।
ਅੱਛਾ, ਉਦੋਂ ਨਾ ਲਾਵੀ
ਚਿੱਤਰਹਾਰ ਆਉਂਦਾ ਹੁੰਦਾ ਸੀ, ਵੇਖ ਲਾ, ਹਨਾ।
ਚਿੱਤਰਹਾਰ, ਚਿੱਤਰ ਗੀਤ, ਅਮਰ ਚਿੱਤਰ ਕਥਾ।
ਮੈਂ ਨਾ ਲੁਕ ਲੁਕ ਕੇ ਦੇਖਦੀ ਹੁੰਦੀ ਸੀਗੀ। ਕਈ ਵਾਰੀ ਜਦੋਂ ਮੇਰੇ ਚਾਚੇ ਨੂੰ ਪਤਾ ਲੱਗ ਗਿਆ ਤਾਂ ਸਾਨੂੰ ਪਤਾ ਲੱਗ ਗਿਆ ਬਾਹਰ ਕਿਉਂ ਆ ਗਿਆ, ਅਸੀਂ ਭੱਜ ਕੇ ਟੀਵੀ ਸੁੱਚ ਬੰਦ ਕਰ ਦਿੰਦੇ।
ਜਦੋਂ ਅਸੀਂ ਟੀਵੀ ਦੇਖਦੇ ਸੀ ਨਾ, ਜਦੋਂ ਅਸੀਂ ਸ਼ਕਤੀਮਾਨ ਜਾਂ ਟੀਵੀ ਦੇਖਣੇ, ਸਾਡੇ ਤੋਂ ਪੱਠੇ ਪਵਾਉਂਦੇ, ਨੀਰਾ ਕਤਰਵਾਉਂਦੇ, ਸਾਨੂੰ ਤਾਂ ਪਸ਼ੂਆਂ ਨੂੰ ਪਾਣੀ ਪਿਆਉਂਦੇ, ਬਾਹਲਾ ਕੁਝ ਕਰਾ ਦਿੰਦੇ ਸੀ ਲੋਕ ਸਾਡੇ ਤੋਂ। ਟੀਵੀ ਨਹੀਂ ਸੀ ਹੁੰਦਾ ਉਦੋਂ ਆਪਦੇ। ਤੁਹਾਡੇ ਪਹਿਲੇ ਦਿਨਾਂ ਤੋਂ ਟੀਵੀ ਸੀਗਾ?
ਹੈਂ?
ਤੁਹਾਡੇ ਟੀਵੀ ਸੀਗਾ?
ਸਾਡੇ ਟੀਵੀ ਹੈਗਾ ਸੀ ਜਿਹੜਾ ਇਹ ਸ਼ਟਰ ਜਿਹੇ ਨਾਲ ਖੁੱਲਦਾ।
ਹਾਂ, ਸ਼ਟਰ ਜਿਹੇ ਵਾਲਾ।
ਹੁੰਦਾ ਸੀਗਾ।
ਮਤਲਬ?
ਉਹ ਆਪਣੇ ਉਹਨਾਂ ਦੇ ਸੀਗਾ।
ਇਹ ਫੱਤੇ ਬਾਈ ਕੋਲ ਸੀਗਾ।
ਉਹਨਾਂ ਦੇ ਐਂ ਕਰਕੇ,
ਸਾਡੇ ਬਹੁਤ ਜਿੰਦਾ ਲਾ ਦਿੰਦੇ ਸੀ ਘਰੇ ਰਮਾਇਣ ਮਹਾਭਾਰਤ।
ਹਾਂ, ਉਹ ਮੂਹਰੇ ਜਿੰਦਾ ਲਾ ਦਿੰਦੇ ਸੀਗੇ ਮਨਿੰਦਰ।
ਮੇਰੀ ਗੱਲ ਸੁਣੀ, ਜਦੋਂ ਨਾ ਆਂਢੀ ਗੁਆਂਢੀ, ਮਤਲਬ ਭਾਬੀਆਂ, ਚਾਚੀਆਂ, ਤਾਈਆਂ ਜਦੋਂ ਇਕੱਠੀਆਂ ਹੋ ਕੇ ਬੈਠਦੀਆਂ ਸੀ, ਰਮਾਇਣ ਮਹਾਭਾਰਤ ਚੱਲਦੀਆਂ ਸੀ, ਫਿਰ ਜਿਵੇਂ ਉਹਦੇ 'ਚ ਮੇਰੇ ਡੈਡੀ ਵਰਗੇ ਹੁੰਦੇ ਸੀ ਜਾਂ ਵੱਡੇ ਬਜ਼ੁਰਗ ਹਨਾ, ਫਿਰ ਉਹ ਅੱਧੀਆਂ ਜਣੇ ਤਾਂ ਘੁੰਡ ਕੱਢ ਕੇ ਬੈਠਦੀਆਂ ਹੁੰਦੀਆਂ ਸੀਗੀਆਂ ਵੀ ਵੱਡੇ ਬੈਠੇ ਆ, ਫਿਰ ਉਹ ਐਂ ਘੁੰਡ ਕੱਢ ਕੇ ਦੇਖਦੇ।
ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਜਦੋਂ ਪੁਰਾਣਾ ਜ਼ਮਾਨਾ ਸੀ ਤੇ ਲੋਕ ਘਰਾਂ ਦੇ ਵਿੱਚ VCR ਲੈ ਕੇ ਆਉਂਦੇ ਹੁੰਦੇ ਸੀਗੇ।
ਅਸੀਂ ਬਹੁਤ ਲਿਆਂਦੇ।
ਕਿੰਨੇ ਲੋਕ ਇਕੱਠੇ ਮੰਜਿਆਂ ਦੇ ਉੱਤੇ ਬੈਠਦੇ, ਥੱਲੇ ਪੱਲੀਆਂ ਵਿਛਾ ਕੇ।
ਮੇਰੇ ਵਿਆਹ ਦੀਆਂ ਮੂਵੀਆਂ VCR 'ਚ ਹੀ ਨੇਗੀਆਂ, ਹੁਣ ਤਾਂ ਅਸੀਂ ਉਹ ਵੀ ਕਰਾਈਆਂ ਸੀ।
ਮੇਰੇ ਨਾ ਹਜੇ ਤੱਕ ਯਾਦ ਹੈ, ਮੈਂ ਛੋਟੀ ਜਿਹੀ ਹੁੰਦੀ ਸੀ ਤੇ ਇਹ ਬੱਬੂ ਵੀ ਛੋਟਾ ਜਿਹਾ ਸੀਗਾ ਤੇ ਮੰਮੀ ਨਾਲ ਵਗ ਗਈ ਮੇਰੇ ਨਾਨਕੇ। ਕੱਚੇ, ਉਦੋਂ ਮੇਰੇ ਨਾਨਕਿਆਂ ਦੇ ਘਰ ਵੀ ਕੱਚੇ ਹੁੰਦੇ ਸੀਗੇ ਤੇ ਉਹਨਾਂ ਦੇ ਨਾ ਗਵਾਂਢੀਆਂ ਨੇ ਕਿਸੇ ਨੇ VCR ਠੀਕ ਹੈ, ਯਾਦ ਹੈ?
ਮੈਂ ਵੀ ਸੀਗਾ ਉਹਦੇ ਨਾਲ। ਹਾਂ, ਮੈਨੂੰ ਯਾਦ ਹੈ।
VCR ਲਿਆਂਦਾ ਹੋਇਆ।
ਕੱਚੀ ਜਿਹੀ ਸਵਾਤ ਉਹਦੇ ਵਿੱਚ ਲਾਤਾ ਉਹਨਾਂ ਨੇ ਬਾਈ।
ਲਾਇਆ ਉਹਨਾਂ ਨੇ VCR। ਤੇ ਮੈਂ ਉੱਥੇ ਭਾਈ, ਇਹ ਤਾਂ ਸਾਰੇ ਮੁੰਡੇ ਮੁੰਡੇ ਤਾਂ ਵਗ ਗਏ ਦੇਖਣ ਤੇ ਨਾਨਕੇ ਮੈਨੂੰ ਜਾਣ ਨਾ ਦੇਣ। ਮੇਰਾ ਮਾਮਾ ਬਾਹਰ ਚਲੇ ਜਾਵੇ, ਮੈਨੂੰ ਮੋੜ ਲਿਆਵੇ। ਮੈਂ ਆਖਾਂ ਮੈਂ VCR ਦੇਖਣ ਜਾਣਾ ਗਾ, ਉਹ ਗੇਟ 'ਚ ਜਾਵੇ ਬਸ, ਉੱਥੋਂ ਗੇਟ 'ਚ ਮੋੜ ਲਿਆ ਕਰ ਬਸ ਨੂੰ ਲਿਆ ਕੇ ਆਏ ਮੈਨੂੰ ਪਾਤਾ। ਮੰਮੀ ਕਹਿੰਦੀ ਕਿ ਪਏ ਟਿੱਕੇ। ਦੋ ਕੁ ਵਾਰ ਤਾਂ ਕਿਹਾ ਤੇ ਮੰਮੀ ਨੇ ਤਿੰਨ ਚਾਰ ਧਰੀਆਂ, ਫਿਰ ਉੱਥੇ ਪੈ ਗਈ।
ਫਿਰ VCR ਘਰੇ ਦਿਖਾਤਾ।
VCR ਘਰੇ ਦਿਖਾਤਾ। ਇੱਕ ਗੱਲ ਹੋਰ, ਉਹਨਾਂ ਟਾਈਮਾਂ ਦੇ ਵਿੱਚ ਜਦੋਂ VCR ਦਾ ਟਾਈਮ ਸੀਗਾ ਤਾਂ ਉਦੋਂ ਚੱਲਦੇ ਹੁੰਦੇ ਸੀਗੇ ਬਦਲਾ ਜੱਟੀ ਦਾ ਫਿਲਮ ਇੱਕ, ਇੱਕ ਮਿੱਠਣ ਦੀ ਫਿਲਮ ਜ਼ਰੂਰ, ਇੱਕ ਬਾਰਡਰ ਜ਼ਰੂਰ ਆਉਂਦੀ ਹੁੰਦੀ ਸੀਗੀ ਫਿਲਮ ਲੈ ਕੇ ਆਉਂਦੇ, ਹੈ ਨਾ? ਸੋ
ਫਿਰ ਤਿੰਨ ਚਾਰ ਫਿਲਮਾਂ ਲੈ ਕੇ ਆਉਂਦੇ ਵੀ ਸਾਰੀ ਰਾਤ ਪੂਰਾ ਜਿੰਨੇ ਪੈਸੇ ਦਿੰਦੇ ਸੀ ਉਹਨਾਂ ਦਾ ਲਾਹਾ ਲਿਆ।
ਦੇਖ ਕੇ। ਕਈ ਵਾਰੀ ਅਸੀਂ 10-10, 20-20 ਰੁਪਏ ਇਕੱਠੇ ਕਰਦੇ ਹਨਾ, ਉਹ ਵੀ VCR ਲੈ ਕੇ ਆਉਂਦੇ। ਤਾਂ ਦੋਸਤੋ, ਤਾਂ ਇਹ ਦੱਸੋ ਤੁਸੀਂ ਕਿ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਪਿੰਡ ਦੇ ਵਿੱਚ ਤੇ ਤੁਸੀਂ ਆਪ 10 ਰੁਪਏ ਦੇ ਕੇ VCR ਲਿਆਂਦਾ ਆ, ਫਿਰ ਕਿਹੜੀ ਕਿਹੜੀ ਫਿਲਮ ਤੁਹਾਡੀ ਫੇਵਰਟ ਹੁੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ? ਤੇ ਜਿਹੜੇ ਆਪਾਂ ਗਾਣਿਆਂ ਦਾ ਜ਼ਿਕਰ ਕੀਤਾ, ਉਹ ਇਹ ਦੱਸਣਾ ਤੁਸੀਂ ਵੀ ਜਿਹੜੇ ਗਾਣੇ ਨੇ ਉਹ ਕਿਹੜਾ ਗਾਣਾ ਤੁਹਾਡਾ ਫੇਵਰਟ ਹੈ। ਠੀਕ ਹੈ ਜੀ, ਬਲੌਗ ਨੂੰ ਤੁਸੀਂ ਦੇਖਦੇ ਰਹੋ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ, kikker singh vlog plus Vicky ਲੰਬੀ। ਸੋ ਇਹ ਚੈਨਲਾਂ ਨੂੰ ਤੁਸੀਂ ਜਿਹੜਾ ਹੈਗਾ ਫੋਲੋ ਕਰਨਾ, ਸਰਚ ਕਰਨਾ ਤੇ ਕਮੈਂਟ ਕਰਨਾ, ਅੱਛੇ ਅੱਛੇ ਕਮੈਂਟ ਕਰਨੇ। ਤੁਸੀਂ ਵੀ ਕਹੋ ਜੀ।
ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ,
ਲਾਈਕ, ਕਮੈਂਟ, ਸ਼ੇਅਰ ਸਭ। ਤੂੰ ਬੋਲ, ਮੈਂ ਤੇਰੇ ਪਿੱਛੇ ਪਿੱਛੇ ਬੋਲੂੰ।
ਕਮੈਂਟ ਕਰੋ।
ਕਮੈਂਟ ਕਰੋ।
ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗਵਾਚਾ। ਮਾਰਦਾ ਨਿਗਾਹ, ਮਾਰਦਾ ਨਿਗਾਹ, ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ। ਇਹ ਹੁੰਦੇ ਆ ਜੀ ਰਸ, ਜਿਹੜਾ ਅਸੀਂ ਬੈਠ ਕੇ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ। ਹਾਂਜੀ, ਬਿਸਮਿੱਲਾ ਕਰੋ।
ਮੇਰੀ ਆਵਾਜ਼ ਨਹੀਂ ਬਾਹਲੀ ਸੋਹਣੀ, ਦੇਖ ਮੈਂ ਗਾਣੋਂ ਨਹੀਂ ਹਟਦੀ ਹੁੰਦੀ, ਮੈਂ ਗਾ ਲੈਂਦੀ ਹੁੰਦੀ।
ਨਹੀਂ, ਕੋਈ ਗੱਲ ਨਹੀਂ। ਨਹੀਂ, ਆਪਾਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਹੈਗੀ ਐ ਇੰਨੀ।
ਹੈਗੀ ਹੈ। ਚਲੋ, ਠੀਕ ਹੈ।
ਸ਼ਹਿਰ ਗਿਆ ਸੀ ਦਿਉਰਾ ਕਰਦਾ ਬਣ
ਕੇ ਮੋੜੀ ਤੂੰ।
ਹਾਏ ਸੌਦਾ ਪੱਤਾ ਲੈਣ ਲਈ ਅੱਜ
ਮੱਲੋ ਜੋਰੀ ਤੂੰ।
ਖਾਲੀ ਕਾਹਤੋਂ ਆ ਗਿਆ ਮੈਨੂੰ ਦੱਸ ਦੇ ਬੀਬਾ ਵੇ। ਹਾਏ 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਵੇ।
ਤੈਨੂੰ
ਫਿਰ ਅੱਗੋਂ ਦਿਓਰ ਪਤਾ ਕੀ ਕਹਿੰਦਾ? ਕਹਿੰਦਾ, ਕੀ ਦੱਸਾਂ ਹੱਡ ਬੀਤੀ, ਉਲਟਾ ਪੰਗਾ ਪੈ ਗਿਆ ਨੀ।
ਹਾਏ ਪੰਗਾ ਪੈ ਗਿਆ ਨੀ।
ਮੈਂ ਤੇ ਆਪਣਾ ਝੁੱਗਾ ਚੌੜ
ਕਰਾ ਕੇ ਬਹਿ ਗਿਆ ਨੀ।
ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ।
ਹਾਏ ਹੋਸ਼ ਗਵਾ ਬੈਠਾ।
ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਦਹੀਂ ਭੁਲੇਖੇ ਭਾਬੀ ਦੇ।
ਫੁੱਟ ਨਰਮੇ
ਕੋਰਸ ਵਾਲੇ ਬੋਲੋ।
ਚਲੋ ਹਾਂ, ਕੋਰਸ ਬੋਲਿਆ ਕਰਾਂਗੇ। ਚਲੋ ਅੱਗੇ।
ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਓਏ ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ।
ਹਾਏ ਪਿੱਛੇ ਪੈ ਗਈ ਵੇ।
ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ।
ਕੀਲ ਕੇ ਬਹਿ ਗਈ ਵੇ।
ਕਿਵੇਂ ਬਾਤ ਵੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਹਾਂ ਹੋ ਗਈ ਸਿਆਣੂ ਵੇ।
ਸਾਰੀ ਗੱਲ ਤੂੰ ਦਿਉਰਾ ਮੈਨੂੰ ਕਰਵਾ ਦੇ
ਜਾਣੂ ਵੇ। ਸਾਰੀ ਗੱਲ ਤੂੰ ਦਿਉਰਾ ਮੈਨੂੰ ਤੂੰ ਕਰਵਾ ਦੇ ਜਾਣੂ ਵੇ।
ਇੱਕੋ ਸੀਟ ਤੇ ਬੈਠੇ ਸ਼ਹਿਰ ਨੂੰ ਜਾਂਦੇ ਸੀ।
ਹਾਂ, ਹਾਂ। ਹੋਏ ਸ਼ਹਿਰ ਨੂੰ ਜਾਂਦੇ ਸੀ।
ਹੋਰ ਭਲਾ ਕੀ ਉਹਦੇ ਨਾਲ
ਮੇਰੇ ਮੁਰਗੇ ਸਾਂਝੇ ਸੀ।
ਮੈਂ ਕੂਹਣੀ ਜਿਹੀ ਮਾਰੀ, ਮੈਂ
ਕੂਹਣੀ ਜਿਹੀ ਮਾਰੀ, ਦਬਾ ਦਿੱਤਾ, ਹਾਂ ਪੈਰ ਦਬਾ ਦਿੱਤਾ।
ਉਹਨੇ ਪੈਰ
ਇੰਨੇ ਵਿੱਚ ਵੀ ਹੱਸ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆਂ ਤੇਰੀ ਜੇ ਦੋ
ਟਿਕਟਾਂ ਲਈਏ ਵੇ, ਦੋ ਟਿਕਟਾਂ ਲਈਏ ਵੇ।
ਐਥੋਂ ਸ਼ਹਿਰ ਤੱਕ ਲੱਗਦੇ
ਨੇ ਕੁੱਲ 5 ਰੁਪਈਏ ਵੇ। 10
ਜੇ 100 ਚੋਂ 10 ਕੱਢੀਏ, ਬਾਕੀ ਬਚਦੇ
90 ਵੇ, ਹਾਂ ਬਚਦੇ 90 ਵੇ।
ਕਿਹੜੇ ਖਾਤੇ ਪਾਵੇਂਗਾ? ਚਲੋ, ਬਹੁਤ ਹੈ।
ਬਹੁਤ ਹੈ, ਬਹੁਤ ਅੱਛਾ।
ਇਹ ਸਾਰਾ ਗਾਣਾ ਚੱਲ ਪੈਂਦਾ ਨੇ ਵਿਆਹ ਤੇ ਤਾਂ ਹੈਗੀ ਯਾਰ।
ਹਾਂ, ਮੈਂ ਨਾ ਜਦੋਂ ਵੀ ਸਾਡੇ ਕੋਈ ਵਿਆਹ ਹੁੰਦਾ ਹੈਗਾ, ਮੈਂ ਪੂਰੇ ਗੀਤ ਤੇ ਮਤਲਬ
ਉਹ ਐਡਾ ਵੱਡਾ ਗਾਣਾ ਸੀ ਵੀ ਐਂ ਸੋਚਦੇ ਸੀ ਕਦੋਂ ਮੁੱਕੂਗਾ ਇਹ।
ਹਾਂ, ਹਾਂ, 90 ਕਦੋਂ ਗਿਣੂਗੀ 100?
ਸਾਰੇ ਹੀ ਆਉਂਦਾ ਇਹ।
ਇਹ ਸਾਰਾ 100 ਰੁਪਏ ਦਾ ਹਿਸਾਬ ਕਰਦਾ ਹੁੰਦਾ ਮੈਂ।
ਇੱਕ ਤਾਂ ਇਹ 100 ਰੁਪਏ ਦਾ ਹਿਸਾਬ ਕਰ ਦਿੰਦਾ, ਇੱਕ ਬਾਈ ਅਮਰਜੀਤ ਦਾ ਗੀਤ ਸੀ, ਉਹ 25 ਲੱਖ ਦਾ ਹਿਸਾਬ ਦਿੰਦਾ ਹੁੰਦਾ।
ਹਾਂ, 25 ਲੱਖ ਦਾ।
ਉਹ 25 ਲੱਖ ਦਾ ਹਿਸਾਬ ਦਿੰਦਾ ਹੁੰਦਾ।
ਬਹੁਤ ਸੋਹਣਾ ਗੀਤ ਸੀ ਬਾਈ।
ਹਾਂ, ਉਹ ਵੀ ਬਹੁਤ ਘੈਂਟ ਗੀਤ ਸੀਗਾ।
ਚਲੋ ਹੁਣ ਆਪਾਂ ਕੋਈ ਨਾ ਕੋਈ ਪ੍ਰੋਗਰਾਮ ਜੇ ਕਿਸੇ ਨੇ ਬੁੱਕ ਕਰਨਾ, ਸਾਨੂੰ ਬੁੱਕ ਕਰ ਸਕਦੇ ਹੋ। ਮੇਰੇ ਨਾਲ ਕੋਰਸ ਬੋਲਣ ਵਾਲੇ ਬੰਦੇ ਵੀ ਅੱਜ ਮੈਨੂੰ ਮਿਲ ਗਏ ਨੇ।
ਔਰ ਅਸੀਂ ਕੋਈ ਪੇਮੈਂਟ ਮੇਰੀ ਗੱਲ ਸੁਣੋ, ਆਹ ਕੋਰਸ ਵਾਲੇ ਬੈਠੇ।
ਢੋਲਕੀ ਵਾਲਾ ਵੀ ਮਿਲ ਗਿਆ। ਐਂਕਰ ਆ ਬੈਠੀ ਆ।
ਹਾਂ।
ਕੋਰਸ ਵਾਲਾ ਬੰਦਾ ਆ ਬੈਠਾ।
ਪੈਸੇ ਚੁਗਣ ਵਾਲੇ ਬੈਠੇ ਇੱਧਰ।
ਪੈਸੇ ਚੁਗਣ।
ਮਾਡਲ ਆ ਬੈਠੀ ਹੈ।
ਹਾਂ, ਆਹ ਪੈਸੇ ਚੁਗਣ ਵਾਲੀ ਬੈਠੀ ਆ।
ਤੁਸੀਂ ਪੈਸੇ ਚੁਗੋ।
ਖੁੱਲ੍ਹੇ ਪੈਸੇ ਵੀ ਦੇਣਗੇ ਨਾਲ।
ਅੱਛਾ, ਪੂਰੀ ਇਮਾਨਦਾਰੀ ਨਾਲ ਬਾਕੀ ਸਾਰੇ ਪੈਸੇ।
100 ਰੁਪਏ ਦਾ 90 ਰੁਪਏ ਦਿਆ ਕਰਨਗੇ ਨਾ ਵੀ ਨਾ।
ਹਾਂ, ਹਿਸਾਬ ਆਪਾਂ ਇਹਨਾਂ ਤੋਂ ਲਿਆ।
100 ਦਾ 90, ਹਾਂ। ਤੇ ਦੂਜਾ ਤੁਸੀਂ ਸਾਨੂੰ ਬੁੱਕ ਕਰੋ ਆਪਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦਾਲ ਰੋਟੀ ਤੇ ਵੀ ਆ ਜਾਂਦੇ ਆਂ। ਤੇ ਹੋਰ ਕੋਈ ਹੋਇਆ ਟੁੱਟਾ ਭੱਜਾ ਪੈਸਾ, ਅਸੀਂ ਉਹ ਵੀ ਲੈ ਸਕਦੇ ਹਾਂ।
ਕਹਿੰਦਾ ਦਾਲ ਰੋਟੀ ਤੇ ਵੀ ਆ ਜਾ। ਚੰਦਰੇ, ਨਾਲ ਸਬਜ਼ੀ ਕਹਿ ਵਧੀਆ ਮਟਰ ਪਨੀਰ ਦੀ, ਸ਼ਾਹੀ ਪਨੀਰ ਦੀ।
ਹੁਣ ਜੇ ਵਿਆਹ ਹੋਊਗਾ, ਜਿੱਥੇ ਜਾਵਾਂਗੇ, ਪ੍ਰੋਗਰਾਮ ਹੋਊਗਾ, ਤਾਂ ਕੋਈ ਮਾੜੀ ਮੋਟੀ ਸਬਜ਼ੀ ਤਾਂ ਵਧੀਆ ਹੋਊ।
ਅੱਜ ਤੂੰ ਦਾਲ ਰੋਟੀ ਤੇ ਕਹਿ ਤਾ, ਅਗਲਾ ਕਈ ਵਾਰ ਆਪਾਂ ਨੂੰ ਵੀ ਸੱਦ ਲੈ ਵੀ ਗੱਲਾਂ ਕੀ ਸੁਣਾ ਜੂਗੀ।
ਹਾਂ, ਤੇ ਉਹ ਉੱਤੋਂ ਵੀ ਚਾਰ ਨੂਣ ਮਿਰਚਾਂ ਭੁੱਕ ਕੇ ਦੇ ਦੇ।
ਸਾਡੀ ਪੇਮੈਂਟ ਮਰਵਾ ਦੇ। ਨਹੀਂ ਭਰਾਵਾ, ਤੂੰ ਨਹੀਂ ਸਾਡੀ ਮਤਲਬ ਪ੍ਰੋਗਰਾਮ ਸਾਡੇ ਬੁੱਕ ਕਰ ਸਕਦਾ।
ਲਓ ਵੀ।
ਪੈਸੇ ਚੁਗਣ ਵਾਲੇ ਤੋਂ ਬੁੱਕ ਕਰਾ ਲਾਂਗੇ।
ਹਾਂ, ਲਓ ਵੀ ਦੋਸਤੋ, ਜੇਕਰ ਅਗਰ ਤੁਸੀਂ ਸਾਡੇ ਸਿੰਗਰਾਂ ਨੂੰ ਤੇ ਸਾਨੂੰ ਸਾਰਿਆਂ ਨੂੰ ਬੁੱਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਨੰਬਰ ਨੀਚੇ ਭੇਜੋ, ਅਸੀਂ ਤੁਹਾਨੂੰ ਕਾਲ ਖੁਦ ਕਰਾਂਗੇ ਆਪ, ਅਸੀਂ ਤੁਹਾਨੂੰ ਬੁੱਕ ਕਰਾਂਗੇ ਔਰ ਤੁਹਾਨੂੰ ਅਸੀਂ ਜਿਹੜਾ ਹੈਗਾ ਆਪਦੇ ਪ੍ਰੋਗਰਾਮ ਦੇ ਵਿੱਚੋਂ 90% ਡਿਸਕਾਊਂਟ ਵੀ ਦੇਵਾਂਗੇ।
ਇਹ ਦੱਸਿਓ ਵੀ ਸਾਡੀ ਪੂਰੀ ਟੀਮ ਦੇ ਵਿੱਚੋਂ ਤੁਹਾਨੂੰ ਕਿਹੜੇ ਕਿਹੜੇ ਆਰਟਿਸਟ ਚਾਹੀਦੇ ਆ?
ਹਾਂ ਜੀ।
ਜੇ ਤੁਸੀਂ ਕਹੋ ਵੀ ਅਸੀਂ ਤੁਹਾਡਾ ਜਿਹੜਾ ਕੋਰਸ ਬੋਲਣ ਵਾਲਾ ਬੰਦਾ ਹੈ ਨਾ, ਉਹ ਚੇਂਜ ਕਰਨਾ, ਅਸੀਂ ਉਹ ਵੀ ਕਰ ਸਕਦੇ ਹਾਂ।
ਕੋਰਸ ਬੋਲਣ ਵਾਲਾ ਚੇਂਜ ਨਹੀਂ ਹੁੰਦਾ, ਮੇਨ ਸਿੰਗਰ ਚੇਂਜ ਹੋ ਜੂਗੇ, ਤੇ ਮੈਂ ਤੁਹਾਨੂੰ ਦੱਸਾਂ ਗੱਲ।
ਨਹੀਂ, ਉਹ ਹੁਣ ਦਰਸ਼ਕਾਂ ਦੀ ਡਿਮਾਂਡ ਤੇ ਆ।
ਹਾਂ, ਦਰਸ਼ਕਾਂ ਦੀ ਡਿਮਾਂਡ ਤੇ ਆ। ਅੱਛਾ, ਮੈਂ ਤੁਹਾਨੂੰ ਗੱਲ ਦੱਸਦਾ ਦੋਸਤੋ, ਜਿਹੜਾ ਕੋਰਸ ਬੋਲ ਰਿਹਾ, ਉਹ ਜਿਹੜਾ ਹੈਗਾ ਭਾਈ, ਉਹ ਚੰਗੀ ਤਰ੍ਹਾਂ ਤੁਸੀਂ ਦੇਖ ਲਓ। ਲਓ ਵੀ ਮੇਰਾ ਮੂੰਹ ਦਿਖਾ ਦਿਓ ਇੱਕ ਵਾਰੀ, ਜਿਹੜਾ ਬਲੌਗ ਦਾ ਐਂਕਰ ਸੀਗਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ kikker singh। ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੇਖਿਆ ਤੇ ਬਲੌਗ 'ਚ ਬਲੌਗ ਪਾਤਾ ਚੱਕ ਕੇ ਤੁਸੀਂ। ਇੱਧਰ ਕਰ ਲਾ ਤੂੰ ਕੈਮਰਾ, ਮੈਂ ਦੋ ਬਲੌਗ ਕਰੀ ਜਾਂਦਾ ਇਕੱਠੇ। ਹੋਰ ਉਹਦੇ 'ਚ ਉਹ ਘਸੋੜ ਦੇ, ਉਹਦੇ 'ਚ ਉਹ ਘਸੋੜ ਦੇ ਵਾਲੀ ਗੱਲ ਹੋ ਗਈ। ਲਓ ਵੀ, ਮੇਰੀ ਗੱਲ ਇਹ ਹੈ, ਇਹਨਾਂ ਦੀ ਬੁਕਿੰਗ ਕਿਸੇ ਦੀ ਕਰਨੀ ਹੋਵੇ ਤਾਂ ਮੇਰੇ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ ਔਰ ਮੈਂ ਜਿਹੜਾ ਹੈਗਾ ਤੁਹਾਨੂੰ ਘੱਟ ਤੋਂ ਘੱਟ ਰੇਟ 'ਚ ਕਰਾਉਂਗਾ ਔਰ 99% ਤੁਹਾਨੂੰ ਡਿਸਕਾਊਂਟ ਦਵਾਉਂਗਾ, ਠੀਕ ਹੈ ਨਾ?
ਸਾਡੀਆਂ ਤਾਂ ਪੈ ਗਈਆਂ ਪੂਰੀਆਂ, ਅਸੀਂ ਤਾਂ ਘਰੇ ਕਰ ਲਈਆਂ ਕਮਾਈਆਂ।
ਤੇ ਦੂਜੀ ਗੱਲ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਆਹ ਕੋਰਸ ਵਾਲਾ ਬੰਦਾ ਤਾਂ ਇਹੀ ਆਊਗਾ। ਦੂਜੀ, ਇਹਨਾਂ ਦੇ ਵਿੱਚੋਂ ਜੇ ਕੋਈ ਆਰਟਿਸਟ ਬਦਲਣਾ ਹੋਵੇ ਤਾਂ ਬਦਲਿਆ ਜਾ ਸਕਦਾ, ਠੀਕ ਹੈ ਜੀ? ਬਸ ਸਿੱਧੀ ਗੱਲ ਹੈ। ਤੇ ਆਪਾਂ ਨੂੰ ਕੁਝ ਨਹੀਂ ਚਾਹੀਦਾ, ਦੋ ਟਾਈਮ ਦੀ ਰੋਟੀ ਸਾਨੂੰ ਦੇ ਦਿਓ, ਆਉਣ ਜਾਣ ਦਾ ਕਿਰਾਇਆ ਭਾੜਾ ਦੇ ਦਿਓ ਸਾਨੂੰ, ਤਾਂ ਸਾਨੂੰ ਬਹੁਤ
ਕੋਈ ਗੱਲ ਨਹੀਂ, ਅਸੀਂ ਆਪਦੀ ਟੀਮ ਅਲੱਗ ਵੀ ਬਣਾ ਸਕਦੇ ਹਾਂ। ਲੱਗੀ ਸਮਝ?
ਉਧਰ ਕਰਨ ਕੀ?
ਅਸੀਂ ਸਾਰੇ ਜਣੇ ਇੱਧਰ ਬੈਠੇ ਨਾ, ਅਸੀਂ ਆਪਦੀ ਟੀਮ ਅਲੱਗ ਵੀ ਬਣਾ ਸਕਦੇ ਹਾਂ। ਮੈਨੂੰ ਇਹ ਬੰਦੇ ਤੇ ਯਕੀਨ ਨਹੀਂ ਰਿਹਾ। ਇਹ ਹੁਣ ਤੁਹਾਨੂੰ ਕਹਿ ਰਿਹਾ ਵੀ 99% ਮੈਂ ਤੁਹਾਨੂੰ ਇਹਦੇ ਚੋਂ ਡਿਸਕਾਊਂਟ ਦਵਾਂ, ਮੈਨੂੰ ਤਾਂ ਲੱਗਦਾ ਵਿੱਚੋਂ ਪੈਸੇ ਆਪ ਖਾਊਗਾ।
99% ਡਿਸਕਾਊਂਟ ਦਵਾ ਕੇ ਤੇ ਮੇਰੇ ਕੋਲ ਕੀ ਬਚੂਗਾ?
ਉਹ ਅਗਲੇ ਨਾਲ ਤੂੰ ਹੁਣ ਲੋਕਾਂ ਦੇ ਸਾਹਮਣੇ ਕਹਿ ਰਿਹਾ, ਅੰਦਰ ਖਾਤੇ ਤੂੰ 99% ਕੋਈ ਡਿਸਕਾਊਂਟ ਨਹੀਂ ਦਿੰਦਾ। ਇਹ ਨਹੀਂ ਪਤਾ ਵੀ ਡਿਸਕਾਊਂਟ 1% ਹੀ ਕਰੇ, 99 ਤੇਰੇ ਕੋਲ ਹੋਵੇ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ kikker singh ਆ, ਇਹ ਡਿਸਕਾਊਂਟ ਦੇ ਕੇ
ਇਹ ਮੇਰੀ ਗੱਲ ਸੁਣ ਲੈ, ਜਿਹੜੇ ਹਿਸਾਬ ਦਾ ਮਤਲਬ ਤੂੰ ਬੈਠਾ ਹੈ ਨਾ, ਤੇਰਾ ਕੱਦ ਕਾਠ, ਜੁੱਸਾ ਹੈ, ਤੇਰਾ ਸਰੀਰ ਹੈ, ਠੀਕ ਹੈ, ਤੂੰ ਲੱਗਦਾ ਨਹੀਂ ਵੀ ਤੂੰ ਕਿਸੇ ਨੂੰ 99% ਡਿਸਕਾਊਂਟ ਦੇਵੇਂਗਾ। ਬੰਦੇ ਨੂੰ ਤੇਰੀ ਸ਼ਕਲ ਤੋਂ ਹੀ ਪਤਾ ਲੱਗ ਜਾਂਦਾ ਹੈ ਵੀ ਇਹ ਬੰਦਾ 99% ਆਪ ਖਾਊਗਾ, ਡਿਸਕਾਊਂਟ ਤਾਂ 1% ਹੀ ਹੈ।
ਠੀਕ ਹੈ। ਹਾਂ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਤੇ ਬਲੌਗ ਨੂੰ ਇਸੇ ਤਰ੍ਹਾਂ ਫੋਲੋ ਕਰਦੇ ਰਹੋ, ਸਾਡੇ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।